ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਅੱਜ ਦਾ ਜੋ ਵਿਸ਼ਾ ਹੈ ਉਹ ਸੁੱਖਣਾ ਤੇ ਹੈ ਤੇ ਇਹ ਸੱਚ ਕਹਾਣੀ ਹੈ ਜੋ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਕਿ ਜਿਹੜੇ ਇਨਸਾਨ ਪੀਰਾਂ ਫਕੀਰਾਂ ਅੱਗੇ ਅਰਦਾਸਾਂ ਕਰਕੇ ਸੁੱਖਾਂ ਸੁੱਖ ਕੇ ਚੀਜ਼ ਨੂੰ ਹਾਸਲ ਵੀ ਕਰ ਲੈਂਦੇ ਨੇ ਤੇ ਬਾਅਦ ਵਿੱਚ ਭੁੱਲ ਜਾਂਦੇ ਨੇ, ਤਾਂ ਫਿਰ ਉਹ ਪੀਰ ਆਪਣਾ ਹੋਣਾ ਕਿਵੇਂ ਦੱਸਦੇ ਨੇ। ਸੋ ਇਹ ਕੋਈ ਸੁਣੀ ਸੁਣਾਈ ਨਹੀਂ ਹੈ ਕਹਾਣੀ ਜਾਂ ਖੁਦ ਬਣਾਈ ਨਹੀਂ ਗਈ। ਸੋ ਇਹ ਸੱਚ ਹੋਇਆ ਹੈ, ਸਾਡੇ ਅੱਖਾਂ ਸਾਹਮਣੇ ਦੀ ਗੱਲ ਹੈ, ਸਾਡੇ ਹੱਥਾਂ 'ਚ ਹੀ ਜਾਣੀ ਕਿ ਕਹਿ ਲਓ ਕਿ ਸਾਰਾ ਕੁਛ ਅਸੀਂ ਇਹ ਦੇਖਿਆ ਵੀ ਹੈ ਅਤੇ ਉਹਨੂੰ ਸਮਝਿਆ ਵੀ ਹੈ। ਸੋ ਵਾਕਈ ਜਦੋਂ ਪੀਰਾਂ ਦੀ ਕੋਈ ਸੁੱਖ ਸੁੱਖੀ ਹੋਵੇ ਤਾਂ ਉਹ ਲਾਹ ਦੇਣੀ ਚਾਹੀਦੀ ਆ, ਵਰਨਾ ਇਹ ਸਭ ਨੁਕਸਾਨ ਚੁਕਾਉਣੇ ਪੈਂਦੇ ਨੇ ਜੀ। ਕੀ ਕੀ ਨੁਕਸਾਨ ਹੋਏ ਨੇ, ਕਿੱਥੇ ਗਲਤੀ ਹੋਈ ਹੈ, ਆਪਾਂ ਸਾਰੀ ਇਹ ਕਹਾਣੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਜਿਹੜੇ ਵੀ ਸੁੱਖਣਾ ਸੁੱਖ ਲੈਂਦੇ ਨੇ, ਸੋ ਵੈਸੇ ਤਾਂ ਇੱਥੇ ਇਹ ਕਵਾਂਗੇ ਕਿ ਸੁੱਖਣਾ ਬਹੁਤ ਘੱਟ ਸੁੱਖਣੀਆਂ ਚਾਹੀਦੀਆਂ ਹੈ, ਫਿਰ ਵੀ ਜੇਕਰ ਸੁੱਖਦੇ ਹੋਣ ਤਾਂ ਯਾਦ ਜ਼ਰੂਰ ਰੱਖਿਆ ਕਰੋ ਜੀ ਸੁੱਖਣਾ ਨੂੰ। ਸੋ ਸੁੱਖਣਾ ਲਾਹ ਹੀ ਦੇਣੀ ਚਾਹੀਦੀ ਸਮੇਂ ਦੇ ਹਿਸਾਬ ਨਾਲ, ਬਹੁਤਾ ਸਮਾਂ ਨਹੀਂ ਇਹਦੇ ਵਿੱਚ ਪਾਉਣਾ ਚਾਹੀਦਾ ਜੀ। ਸੋ ਬਾਕੀ ਆਪਾਂ ਹੁਣ ਇਹ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਜ਼ਰੂਰ ਲਿਖਣਾ ਜੀ, ਤੇ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਭੂਰੇ ਰੰਗ ਦੀ ਚਿੜੀ ਇੱਕ ਦਰਬਾਰ ਵਿੱਚ ਹੀ ਰਹਿੰਦੀ ਹੈ, ਸੋ ਸਵੇਰ ਦੇ ਛੇ ਸਾਢੇ ਛੇ ਉੱਡ ਜਾਂਦੀ ਹੈ। ਸੋ ਬਹੁਤ ਹੀ ਵਧੀਆ ਹੈ ਜੀ ਇਹ ਗੱਲ ਕਿ ਕੋਈ ਪੰਛੀ ਦਰਬਾਰ ਦੇ ਵਿੱਚ ਹੀ ਰਹਿੰਦਾ ਹੈ। ਖਾਸ ਕਰਕੇ ਚਿੜੀਆਂ ਤਾਂ ਅੱਜ ਕੱਲ੍ਹ ਦੇ ਸਮੇਂ ਵਿੱਚ ਦਿਖਣ ਨੂੰ ਮਿਲਦੀਆਂ ਹੀ ਨਹੀਂ ਜੀ। ਸੋ ਜੇਕਰ ਦਰਬਾਰ ਵਿੱਚ ਉਹ ਚਿੜੀ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ ਤਾਂ ਕੋਸ਼ਿਸ਼ ਕਰਿਆ ਕਰੋ ਕਿ ਉਹਨੂੰ ਖਾਣਾ ਜ਼ਰੂਰ ਪਾਇਆ ਕਰੋ। ਸੋ ਥੋੜ੍ਹਾ ਬਹੁਤ ਭੋਜਨ ਜਾਂ ਹਰ ਰੋਜ਼ ਪਾਣੀ ਜ਼ਰੂਰ ਉਹਦੇ ਲਈ ਰੱਖਿਆ ਕਰੋ ਜੀ, ਕਿਉਂਕਿ ਪਰਮਾਤਮਾ ਦਾ ਪਤਾ ਨਹੀਂ ਕਿਹਦੇ ਰੂਪ ਵਿੱਚ ਦੀ ਆਉਂਦਾ ਹੈ ਅਤੇ ਸਾਨੂੰ ਦੇਖਦਾ ਹੈ ਸੇਵਾ ਕਰਦਿਆਂ। ਸੋ ਪਰਮਾਤਮਾ ਹਰ ਇੱਕ ਦੇ ਅੰਦਰ ਵਸਦਾ ਹੈ, ਚਾਹੇ ਕੋਈ ਪੰਛੀ ਹੈ, ਜਾਨਵਰ ਆ, ਕਿਉਂਕਿ ਆਤਮਾ ਰੂਹ ਹਰ ਇੱਕ ਦੇ ਅੰਦਰ ਉਹ ਪਰਮਾਤਮਾ ਨੇ ਭਰੀ ਹੋਈ ਆ, ਹਰ ਇੱਕ ਦੇ ਅੰਦਰ ਜਾਨ ਹੈ ਅਤੇ ਉਹ ਵੀ ਹਮੇਸ਼ਾ ਹੀ ਉਹਨਾਂ ਚੀਜ਼ਾਂ ਵਿੱਚ, ਉਹਨਾਂ ਰੂਹਾਂ ਵਿੱਚ ਆਉਂਦਾ ਹੈ ਜਿਨ੍ਹਾਂ ਦੇ ਅੰਦਰ ਉਹਨੇ ਖੁਦ ਆਪਣੇ ਸਵਾਸ ਪਾਏ ਹੋਏ ਆ। ਅਤੇ ਇਸ ਲਈ ਕਈ ਰਮਜ਼ਾਂ ਨੂੰ ਅਸੀਂ ਕਈ ਵਾਰ ਸਮਝ ਨਹੀਂ ਸਕਦੇ, ਸਮਝ ਹੀ ਨਹੀਂ ਪਾਉਂਦੇ, ਕਿਉਂਕਿ ਸਾਹਮਣੇ ਸਭ ਕੁਛ ਹੁੰਦੇ ਹੋਏ, ਦੇਖਦੇ ਹੋਏ ਅਸੀਂ ਉਹਨਾਂ ਗੱਲਾਂ ਨੂੰ ਨਹੀਂ ਸਮਝਦੇ। ਜਦੋਂ ਮੌਕਾ ਹੱਥ ਵਿੱਚੋਂ ਲੰਘ ਜਾਂਦਾ ਹੈ ਤਾਂ ਫਿਰ ਅਸੀਂ ਪਛਤਾਉਂਦੇ ਹਾਂ ਕਿ ਅਸੀਂ ਇੰਨਾ ਚਿਰ ਇਹ ਸਭ ਕੁਛ ਦੇਖਿਆ, ਪਰ ਇਹਨਾਂ ਨੂੰ ਕਿਉਂ ਨਹੀਂ ਸਮਝ ਪਾਏ? ਸੋ ਉਹ ਪਰਮਾਤਮਾ ਦੇ ਰੰਗਾਂ ਨੂੰ ਉਹੀ ਜਾਣ ਸਕਦਾ ਹੈ ਜੀ। ਸੋ ਆਪਣੇ ਵੱਲੋਂ ਕੋਸ਼ਿਸ਼ ਕਰੋ ਕਿ ਇਹੋ ਜਿਹੀਆਂ ਰੂਹਾਂ ਨੂੰ ਦਾਨ ਪੁੰਨ ਜ਼ਰੂਰ ਕਰਨਾ ਚਾਹੀਦਾ। ਇਹ ਰੂਹਾਂ ਹੀ ਨੇ ਜੀ ਉਹ ਮਾਲਕ ਦੀਆਂ ਬਣਾਈਆਂ ਹੋਈਆਂ, ਜਿਹਦੇ ਅੰਦਰ ਪਰਮਾਤਮਾ ਨੇ ਸਾਹ ਹੀ ਪਾ ਦਿੱਤੇ, ਜਿਹਨੂੰ ਜਾਨ ਹੀ ਬਖਸ਼ ਦਿੱਤੀ। ਸੋ ਉਹ ਪਰਮਾਤਮਾ ਤੋਂ ਘੱਟ ਨਹੀਂ ਹੋ ਸਕਦਾ, ਕਿਉਂਕਿ ਪਰਮਾਤਮਾ ਹਰ ਇੱਕ ਦੇ ਅੰਦਰ ਵਸਦਾ ਹੈ। ਹਰ ਇੱਕ ਨੂੰ ਅਸੀਂ ਜੇਕਰ ਉਸ ਨਜ਼ਰ ਨਾਲ ਦੇਖ ਕੇ ਚੱਲੀਏ ਕਿ ਜੇ ਕੋਈ ਵੈਰੀ ਦੁਸ਼ਮਣ ਹੈ, ਉਹਦੇ ਅੰਦਰ ਵੀ ਰੱਬ ਵਸਦਾ ਹੈ। ਹਰ ਇੱਕ ਦੇ ਅੰਦਰ। ਕਹਿੰਦੇ ਕਿ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ। ਸੋ ਕੋਈ ਨਾ ਕੋਈ ਗੁਣ ਤਾਂ ਚੰਗਾ ਹਰ ਇੱਕ ਦੇ ਵਿੱਚ ਹੁੰਦਾ ਹੈ, ਚਾਹੇ ਕੋਈ ਲੱਖ ਪਾਪੀ ਹੈ। ਸੋ ਪਰਮਾਤਮਾ ਤਾਂ ਹਰ ਇੱਕ ਦੇ ਅੰਦਰ ਵਸਦਾ ਹੈ। ਇੱਥੇ ਇਨਸਾਨ ਦੀ ਹੀ ਗਲਤੀ ਆ ਕਿ ਉਹਨੂੰ ਜਗਾ ਨਹੀਂ ਪਾਉਂਦਾ। ਜਿਹੜੀ ਚੀਜ਼ ਨੂੰ ਅਸੀਂ ਜਗਾ ਲੈਂਦੇ ਹਾਂ, ਉਹ ਚੀਜ਼ ਉੱਭਰ ਕੇ ਮੂਹਰੇ ਆ ਜਾਂਦੀ ਹੈ। ਸੋ ਜੇਕਰ ਅਸੀਂ ਅੰਦਰੋਂ ਕਾਲ ਨੂੰ ਖਤਮ ਨਹੀਂ ਕਰਾਂਗੇ, ਕਾਲ ਨੂੰ ਹੀ ਪਹਿਲ ਦੇਵਾਂਗੇ, ਮਾੜੇ ਹੀ ਕਰਮ ਕਰਾਂਗੇ, ਤੇ ਉੱਥੇ ਕਾਲ ਦਾ ਹੀ ਪਹਿਰਾ ਚੱਲਣਾ ਹੈ। ਜੇਕਰ ਅੰਦਰੋਂ ਉਹ ਕਾਲ ਨੂੰ ਖਤਮ ਕਰਕੇ ਪਰਮਾਤਮਾ ਨੂੰ ਜਗਾਉਣ ਦੀ ਕੋਸ਼ਿਸ਼ ਕਰੋਗੇ ਤੇ ਉਹਨੇ ਜਾਗ ਪੈਣਾ। ਜਿਹੜੀ ਚੀਜ਼ ਨੂੰ ਜਾਣੀ ਤੁਸੀਂ ਫੜ ਲਿਆ, ਜਗਾ ਲਿਆ, ਉਹ ਚੀਜ਼ ਨੇ ਜਾਗ ਪੈਣਾ ਹੈ। ਸੋ ਇਹਦੇ ਲਈ ਮਿਹਨਤ ਕਰਨੀ ਪੈਂਦੀ ਆ। ਸੋ ਹੁਣ ਕਾਲ ਲਈ ਕੋਈ ਮਿਹਨਤ ਨਹੀਂ ਕਰਨੀ ਪੈਂਦੀ, ਉਹ ਸਭ ਉਹ ਕਰਮ ਕਰਾ ਰਿਹਾ ਹੈ ਜਿਹਦੇ ਵਿੱਚ ਆਨੰਦ ਆ ਰਿਹਾ ਹੈ। ਸੋ ਜਿਸ ਚੀਜ਼ ਵਿੱਚ ਮਿਹਨਤ ਕਰਨੀ ਪਵੇ, ਸਮਝ ਲਓ ਉਹ ਸਾਡੇ ਲਈ ਬਹੁਤ ਹੀ ਕੀਮਤੀ ਚੀਜ਼ ਹੈ, ਜੋ ਕਿ ਨਾ ਲੱਖੀ ਹਜ਼ਾਰੀ ਮਿਲ ਸਕਦੀ ਹੈ, ਨਾ ਕਰੋੜੀ ਮਿਲ ਸਕਦੀ ਆ, ਉਹ ਪਰਮਾਤਮਾ ਦੀ ਰਹਿਮਤ ਨਾਲ ਹੀ ਮਿਲ ਸਕਦੀ ਹੈ ਜੀ। ਸੋ ਇਸ ਲਈ ਜਿਹੜੀ ਚੀਜ਼ ਨੂੰ ਪਾਉਣ ਲਈ ਟਾਈਮ ਲੱਗੇ, ਸਮਾਂ ਲੱਗੇ, ਜਾਣੀ ਕਿ ਇਵੇਂ ਲਾ ਲਓ ਜਿਵੇਂ ਕੋਈ ਕੰਮ ਸਿੱਖ ਰਹੇ ਆ, ਉਹਦੇ ਵਿੱਚ ਸਮਾਂ ਲੱਗ ਰਿਹਾ ਆ। ਜਿਵੇਂ ਹੁਣ ਬੱਚੇ ਪੜ੍ਹਾਈ ਕਰਦੇ ਆ, ਕਿੰਨੇ ਸਾਲ ਉਹ ਪਹਿਲਾਂ ਪੜ੍ਹਾਈ ਕਰਦੇ ਆ, ਫਿਰ ਪਾਸ ਹੁੰਦੇ ਆ, ਫਿਰ ਡਿਗਰੀਆਂ ਕਰਦੇ ਅਤੇ ਫਿਰ ਅਸਲ ਮੰਜ਼ਿਲ 'ਤੇ ਪਹੁੰਚਦੇ ਆ, ਨੌਕਰੀ ਮਿਲਦੀ ਹੈ। ਸੋ ਦੇਖੋ ਕਿੰਨੀ ਮਿਹਨਤ ਇੱਕ ਬੱਚਾ ਜਿਉਂ ਪੜ੍ਹਾਈ ਦੇ ਪਿੱਛੇ ਪੈਂਦਾ ਹੈ ਤਾਂ ਕਿੱਥੇ ਜਾ ਕੇ ਉਹਦੀ ਮੰਜ਼ਿਲ ਹੈ, ਕਿੰਨੇ ਸਾਲ ਲੱਗ ਜਾਂਦੇ ਨੇ, ਤਾਂ ਬਾਅਦ ਵਿੱਚ ਸੁੱਖ ਹੀ ਸੁੱਖ ਜ਼ਿੰਦਗੀ ਵਿੱਚ ਆਉਂਦਾ। ਇਸੇ ਤਰ੍ਹਾਂ ਹੈ ਇਹ ਰੱਬ ਦੇ ਘਰ ਦੀ ਸੇਵਾ ਜੇਕਰ ਕਰ ਲਓਗੇ, ਜਿਸ ਕੰਮ ਵਿੱਚ ਰੁਕਾਵਟਾਂ ਆਉਣ, ਪਰੇਸ਼ਾਨੀਆਂ ਆਉਣ, ਸਮਾਂ ਲੱਗੇ, ਸਮਝ ਲਓ ਕਿ ਉਹੀ ਸਮਾਂ, ਉਹੀ ਕੰਮ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਗਾ। ਸੋ ਪਰਮਾਤਮਾ ਨੂੰ ਮੰਨਣ ਲਈ ਬਹੁਤ ਰੁਕਾਵਟਾਂ ਰਸਤੇ ਵਿੱਚ ਆਉਂਦੀਆਂ ਨੇ, ਪਰ ਜਿਸ ਦਿਨ ਉਹ ਪਰਮਾਤਮਾ ਮੰਨ ਗਿਆ, ਤੁਸੀਂ ਮਨਾ ਲਿਆ, ਸੋ ਉਸ ਦਿਨ ਫਿਰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ। ਸੋ ਪਰਮਾਤਮਾ ਨੂੰ ਮਨਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ। ਸੋ ਬਾਕੀ ਪੰਛੀਆਂ ਨੂੰ ਭੋਜਨ ਜ਼ਰੂਰ ਪਾਇਆ ਕਰੋ, ਪਾਣੀ ਜ਼ਰੂਰ ਰੱਖੋ, ਗਰਮੀਆਂ ਆ ਰਹੀਆਂ ਹੈ ਜੀ। ਸੋ ਜਿੰਨਾ ਹੋ ਸਕਦਾ ਵੱਧ ਚੜ੍ਹ ਕੇ ਕਰਮ ਕਰਨਾ ਹੀ ਚਾਹੀਦਾ ਹੈ। ਸੋ ਬੇਜ਼ੁਬਾਨਿਆਂ ਦੀ ਸੀਸ ਲੈਣੀ ਬਹੁਤ ਹੀ ਵੱਡੀ ਗੱਲ ਹੈ, ਬਹੁਤ ਹੀ ਚੰਗਾ ਕਰਮ ਹੈ, ਕਿਉਂਕਿ ਉਹਨਾਂ ਨੇ ਬੋਲ ਕੇ ਨਹੀਂ ਦੱਸਣਾ। ਆਪਾਂ ਬਿਨਾਂ ਬੋਲਿਆਂ, ਜਿਵੇਂ ਇੱਕ ਮਾਂ ਕਹਿੰਦੇ ਕਿ ਬਿਨਾਂ ਬੋਲਿਆਂ ਬੱਚੇ ਦਾ ਦਰਦ ਸਮਝ ਲੈਂਦੀ ਹੈ, ਇਸੇ ਤਰ੍ਹਾਂ ਜੇਕਰ ਅਸੀਂ ਬੇਜ਼ੁਬਾਨਿਆਂ ਦੀ ਹੈਲਪ ਕਰੀਏ, ਬਿਨਾਂ ਉਹਨਾਂ ਦੇ ਬੋਲਿਆਂ ਅਸੀਂ ਉਹਨਾਂ ਗੱਲਾਂ ਨੂੰ ਸਮਝ ਲਈਏ, ਉਹਨਾਂ ਲਈ ਕੋਈ ਕਰਮ ਕਰੀਏ, ਸੋ ਪਰਮਾਤਮਾ ਦੇ ਘਰ ਇਹ ਲਿਖਿਆ ਜਾਂਦਾ ਹੈ। ਹਰ ਇੱਕ ਪਲ ਪਲ ਦਾ ਹਿਸਾਬ ਉਹ ਮੁਰਸ਼ਿਦ ਸਾਡਾ ਰੱਖ ਰਿਹਾ ਹੈ, ਕਦ ਅਸੀਂ ਕਿੱਥੇ ਕਿਹੜਾ ਕਰਮ ਕਰਦੇ ਹਾਂ।
ਸੋ ਮਨ ਵਿੱਚੋਂ ਇੱਕ ਹੋਰ ਭੁਲੇਖਾ ਕੱਢਣਾ ਹੈ ਕਿ ਚੰਗਾ ਕਰਮ ਕਰਦੇ ਸਮੇਂ ਇਨਸਾਨ ਇਹ ਸੋਚ ਲੈਂਦਾ ਹੈ ਕਿ ਮੈਂ ਚੰਗਾ ਕਰਮ ਕਰ ਰਿਹਾ ਹਾਂ ਅਤੇ ਪਰਮਾਤਮਾ ਮੈਨੂੰ ਦੇਖ ਰਿਹਾ, ਪਰ ਜਿੱਥੇ ਉਹ ਇਨਸਾਨ ਮਾੜਾ ਕਰਮ ਕਰਦਾ ਆ ਉੱਥੇ ਇਹ ਖੌਫ ਨਹੀਂ ਰੱਖਦਾ ਕਿ ਇੱਥੇ ਵੀ ਉਹ ਮਾਲਕ ਮੈਨੂੰ ਦੇਖ ਰਿਹਾ ਹੈ, ਕਿਉਂਕਿ ਉਹਨੇ ਪਲ ਪਲ ਦਾ ਹਿਸਾਬ ਖਾਤੇ 'ਤੇ ਚਾੜ੍ਹੀ ਜਾ ਰਿਹਾ ਹੈ, ਉਹਨੇ ਚਾੜ੍ਹਨਾ ਹੈ ਅਤੇ ਜਿਸ ਦਿਨ ਇਹਦਾ ਲੇਖਾ ਚੁਕਾਉਣਾ ਪੈਣਾ ਫਿਰ ਬਹੁਤ ਮੁਸ਼ਕਲ ਆਉਂਦੀ, ਕਿਉਂਕਿ ਉੱਥੇ ਕਿਸੇ ਆਪਣੇ ਨੇ ਪੁਕਾਰ ਨਹੀਂ ਸਾਡੀ ਸੁਣਨੀ। ਸੋ ਇਸ ਲਈ ਕੋਸ਼ਿਸ਼ ਕਰੀਏ ਜੀ ਮਾੜੇ ਕਰਮਾਂ ਤੋਂ ਡਰ ਕੇ ਹੀ ਰਹੀਏ। ਸੋ ਜੇਕਰ ਅਸੀਂ ਮਾੜੇ ਕਰਮਾਂ ਤੋਂ ਬਚ ਕੇ ਰਵਾਂਗੇ, ਚੰਗੇ ਕਰਮ ਕਰਾਂਗੇ ਤੇ ਜ਼ਿੰਦਗੀ ਖੁਦ ਦੀ ਹੀ ਨਿਖਰਨੀ ਹੈ ਜੀ। ਸੋ ਫਿਰ ਪਰਮਾਤਮਾ ਦਾ ਰੰਗ ਚੜ੍ਹਦਾ ਹੈ, ਜਿਹੜਾ ਇਨਸਾਨ ਉਹ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ ਹੈ ਅਤੇ ਇਹ ਬੁਰੇ ਕੰਮਾਂ ਤੋਂ ਦੂਰ ਰਹਿੰਦਾ ਹੈ। ਵੀਡੀਓ ਕਾਫੀ ਲੰਬੀ ਹੋ ਚੁੱਕੀ ਆ ਅਤੇ ਹੁਣ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਜੀ, ਤੁਹਾਡਾ ਇੱਕ ਲਾਈਕ ਸਾਡਾ ਹੌਸਲਾ ਵਧਾਉਂਦਾ ਹੈ ਜੀ। ਸੋ ਹੁਣ ਗੱਲ ਕਰੀਏ ਕਿ ਜਿਹੜੇ ਇਨਸਾਨ ਸੁੱਖਣਾ ਸੁੱਖ ਲੈਂਦੇ ਨੇ, ਸੁੱਖਣ ਤੋਂ ਬਾਅਦ ਭੁੱਲ ਜਾਂਦੇ ਨੇ, ਤਾਂ ਫਿਰ ਇਹ ਸਭ ਕੁਛ ਉਹਨਾਂ ਦੇ ਨਾਲ ਹੁੰਦਾ ਹੈ ਜੋ ਆਪਾਂ ਦੱਸਣ ਲੱਗੇ ਹਾਂ। ਸੋ ਕਹਾਣੀ ਬਹੁਤ ਸ਼ਾਰਟ ਵਿੱਚ ਹੀ ਆਪਾਂ ਦੱਸ ਦੇਵਾਂਗੇ ਕਿਉਂਕਿ ਵੀਡੀਓ ਵੈਸੇ ਹੀ ਲੰਬੀ ਹੋ ਚੁੱਕੀ ਹੈ। ਸੋ ਹੁਣ ਅਸੀਂ ਆਪਣੀ ਪਹਿਚਾਣ ਵਾਲਿਆਂ ਦੀ ਹੀ ਗੱਲ ਇੱਥੇ ਤੁਹਾਡੇ ਨਾਲ ਸਾਂਝੀ ਕਰਾਂਗੇ ਅਤੇ ਕਈ ਗੱਲਾਂ ਦਾ ਪਰਦਾ ਰੱਖਣਾ ਵੀ ਜ਼ਰੂਰੀ ਹੁੰਦਾ ਹੈ ਜੀ। ਸੋ ਕਹਿੰਦੇ ਕਿ ਜਦੋਂ ਮੁਸ਼ਕਲ ਆਉਂਦੀ ਆ ਤੇ ਪਰਮਾਤਮਾ ਨੂੰ ਯਾਦ ਕੀਤਾ ਜਾਂਦਾ, ਜਦੋਂ ਕੋਈ ਕੰਮ ਲੈਣਾ ਹੋਵੇ ਤੇ ਪਰਮਾਤਮਾ ਅੱਗੇ ਅਰਦਾਸਾਂ ਕੀਤੀਆਂ ਜਾਂਦੀਆਂ, ਜੇਕਰ ਉਹ ਕੰਮ ਬਣ ਜਾਵੇ ਤਾਂ ਫਿਰ ਉਸ ਤੋਂ ਬਾਅਦ ਇਹ ਸੋਚਦੇ ਨੇ ਇਹ ਸਾਡੇ ਕਰਮਾਂ ਵਿੱਚ ਲਿਖਿਆ ਸੀ, ਇਸ ਲਈ ਕੰਮ ਪੂਰਾ ਬਣ ਗਿਆ, ਅਤੇ ਭੁੱਲ ਜਾਂਦੇ ਨੇ ਇਹ ਸੋਚ ਕੇ। ਸੋ ਇਸੇ ਤਰ੍ਹਾਂ ਸਾਡੀ ਪਹਿਚਾਣਦੇ ਨੇ ਜੀ, ਉਹਨਾਂ ਨੇ ਸੁੱਖਣਾ ਸੁੱਖ ਲਈ ਦਰਬਾਰ 'ਤੇ ਕਿ ਅਸੀਂ ਝੰਡਿਆਂ ਦੀ ਸੇਵਾ ਕਰਾਂਗੇ, ਝੰਡੇ ਚੜ੍ਹਾਵਾਂਗੇ ਦਰਬਾਰ ਵਿੱਚ, ਸਾਡਾ ਬਾਹਰਲਾ ਕੰਮ ਬਣ ਜਾਵੇ। ਅਤੇ ਕਾਫੀ ਸਾਲ ਹੋ ਗਏ ਸੀ ਕੰਮ ਬਣਾਉਂਦਿਆਂ ਨੂੰ। ਜਦੋਂ ਉਹਨਾਂ ਨੇ ਸੁੱਖਣਾ ਸੁੱਖੀ ਕਿ ਅਸੀਂ ਝੰਡਿਆਂ ਦੀ ਸੇਵਾ ਕਰਾਂਗੇ, ਝੰਡੇ ਚੜ੍ਹਾਵਾਂਗੇ ਮੇਲੇ 'ਤੇ, ਅਤੇ ਉਸ ਤੋਂ ਬਾਅਦ ਉਹਨਾਂ ਦੀ ਸੁੱਖਣਾ ਪੂਰੀ ਵੀ ਹੋ ਗਈ ਅਤੇ ਬਾਹਰਲਾ ਕੰਮ ਵੀ ਬਣ ਗਿਆ, ਮਲੇਸ਼ੀਆ ਚਲੇ ਗਏ। ਸੋ ਮਲੇਸ਼ੀਆ ਜਾ ਕੇ ਸਾਲ ਦੋ ਸਾਲ ਬੀਤੇ। ਘਰ ਵਿੱਚ ਹੁਣ ਜਦੋਂ ਕੋਈ ਇਨਸਾਨ ਬਾਹਰ ਜਾਂਦਾ ਹੈ ਤਾਂ ਪਹਿਲਾਂ ਆਪਣੀਆਂ, ਕਈ ਤਾਂ ਜਿਹੜੇ ਪੀਰਾਂ ਫਕੀਰਾਂ ਨੂੰ ਸਮਝਦੇ ਨੇ ਇਹਨਾਂ ਗੱਲਾਂ ਨੂੰ, ਸੋ ਆਪਣੀਆਂ ਪਹਿਲੀ ਤਨਖਾਹ ਦੇ ਵਿੱਚ ਉਹਦਾ ਸੁੱਖਣਾ ਹੀ ਪੂਰੀਆਂ ਕਰਦੇ ਨੇ ਕਿ ਕੋਈ ਭੁੱਲ ਨਾ ਸਾਡੇ ਤੋਂ ਹੋ ਜਾਵੇ। ਅਤੇ ਕਈ ਇਨਸਾਨ ਜਿਹੜੇ ਕੰਮ ਲੈ ਕੇ ਭੁੱਲ ਜਾਂਦੇ ਨੇ, ਉਹ ਇਹਨਾਂ ਗੱਲਾਂ ਨੂੰ ਦਿਮਾਗ ਦੇ ਵਿੱਚੋਂ ਹੀ ਕੱਢ ਦਿੰਦੇ ਨੇ। ਅਤੇ ਹੁਣ ਪੈਸੇ ਪਾਉਣੇ ਸ਼ੁਰੂ ਕਰਤੇ, ਕੰਮ ਵੀ ਵਧੀਆ ਚੱਲ ਪਿਆ। ਦੋ ਸਾਲ ਇਸੇ ਤਰ੍ਹਾਂ ਕੰਮ ਕੀਤਾ ਅਤੇ ਪਰ ਪੀਰ ਦੇ ਜੋ ਝੰਡੇ ਸੁੱਖੇ ਹੋਏ ਸੀ ਉਹ ਚੜ੍ਹਾਉਣੇ ਭੁੱਲ ਗਏ। ਭੁੱਲ ਗਏ ਨਹੀਂ, ਜਾਣੀ ਕਿ ਆਲਸ ਹੀ ਕਹਿ ਲਓ ਕਰ ਲਿਆ। ਕਈ ਵਾਰ ਉਹਨਾਂ ਨੂੰ ਯਾਦ ਵੀ ਆਇਆ ਹੈ ਕਿ ਅਸੀਂ ਇਹ ਕਰਮ ਸੁੱਖਿਆ ਸੀ ਪਰ ਕੀਤਾ ਨਹੀਂ, ਫਿਰ ਕਰ ਲਵਾਂਗੇ, ਫਿਰ ਕਰ ਲਵਾਂਗੇ, ਕਰਦੇ ਕਰਦੇ ਇਸੇ ਤਰ੍ਹਾਂ ਦੋ ਢਾਈ ਸਾਲ ਗੁਜ਼ਰ ਗਏ ਅਤੇ ਉਹ ਕਰਮ ਨਾ ਕੀਤਾ।
ਤੇ ਹੌਲੀ ਹੌਲੀ ਸਿਹਤ ਖਰਾਬ ਰਹਿਣ ਲੱਗ ਪਈ, ਇੰਨੀ ਕੁ ਖਰਾਬ ਰਹਿਣ ਲੱਗ ਪਈ ਕਿ ਪੱਕੇ ਹੀ ਵਾਪਸ ਇੰਡੀਆ ਆਉਣਾ ਪਿਆ। ਤੇ ਅੱਜ ਉਹ ਇਨਸਾਨ ਨੂੰ ਆਏ ਹੋਏ ਛੇ ਸਾਲ ਹੋ ਗਏ ਤੇ ਇੱਥੇ ਹੀ ਤੁਰਿਆ ਫਿਰ ਰਿਹਾ ਆ, ਕੋਈ ਕੰਮ ਵੀ ਨਹੀਂ ਬਣ ਰਿਹਾ ਹੈ ਤੇ ਸਿਹਤ ਵੀ ਠੀਕ ਨਹੀਂ ਰਹਿੰਦੀ। ਤੇ ਹੁਣ ਵਾਪਸ ਦੁਬਾਰਾ ਫਿਰ ਤੋਂ ਕੰਮ ਬਾਹਰਲਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹ ਕੰਮ ਹੁਣ ਬਣ ਨਹੀਂ ਰਿਹਾ, ਕਿਉਂਕਿ ਜਿੱਥੇ ਪੀਰ ਅੜ ਜਾਂਦੇ ਨੇ ਆਪਣੀ ਸੁੱਖਣਾ ਉਹਨਾਂ ਨੇ ਜਿੰਨਾ ਚੱਕਰ ਲੈ ਨਹੀਂ ਲੈਣੀ ਉਨਾ ਚੱਕਰ ਫਿਰ ਬਖਸ਼ਦੇ ਨਹੀਂ, ਕਿਉਂਕਿ ਜਦ ਪੀਰ ਕੁਛ ਦੇਣ ਲੱਗਿਆ ਢਿੱਲ ਨਹੀਂ ਕਰਦੇ ਤਾਂ ਫਿਰ ਇਨਸਾਨ ਨੂੰ ਵੀ ਇੱਥੇ ਇਹ ਆਲਸ ਨਹੀਂ ਕਰਨਾ ਚਾਹੀਦਾ, ਇਹ ਭੁੱਲਣਾ ਨਹੀਂ ਚਾਹੀਦਾ ਗੱਲਾਂ ਨੂੰ। ਹੁਣ ਦੇਖੋ, ਪੀਰ ਨੇ ਅਰਦਾਸ ਪੂਰੀ ਕਰ ਦਿੱਤੀ, ਕਿੰਨਾ ਕੁਛ ਦੇ ਦਿੱਤਾ, ਪਰ ਫਿਰ ਭੁੱਲ ਗਏ। ਜੇਕਰ ਨਾ ਭੁੱਲੇ ਹੁੰਦੇ ਤੇ ਅੱਜ ਕਿਤੇ ਦੀ ਕਿਤੇ ਪਹੁੰਚੇ ਹੁੰਦੇ। ਤੇ ਕਿੰਨੇ ਸਾਲ ਹੋ ਗਏ ਇਸੇ ਤਰ੍ਹਾਂ ਆਪਣਾ ਜੀਵਨ ਖਰਾਬ ਹੀ ਇੱਕ ਤਰ੍ਹਾਂ ਦਾ ਕਰ ਲਿਆ, ਕਿਉਂਕਿ ਪਰਮਾਤਮਾ ਨੇ ਤਾਂ ਸਭ ਕੁਛ ਦੇ ਦਿੱਤਾ ਸੀ, ਜੇਕਰ ਉਹਨਾਂ ਨੂੰ ਯਾਦ ਰੱਖਦੇ ਤੇ ਅੱਜ ਕਿਤੇ ਦੀ ਕਿਤੇ ਪਹੁੰਚੇ ਹੁੰਦੇ। ਸੋ ਕਹਿੰਦੇ ਨੇ ਕਿ ਇਨਸਾਨ ਖੁਦ ਹੀ ਆਪਣੇ ਪੈਰ ਕੁਲਹਾੜੀ ਮਾਰ ਲੈਂਦਾ ਹੈ। ਸੋ ਇਹ ਕੰਮ ਇਹਨਾਂ ਨੇ ਕੀਤਾ। ਜਦੋਂ ਪੀਰ ਆਪਣੀ ਮਨਵਾਉਣ ਤੇ ਆਉਂਦੇ ਨੇ ਫਿਰ ਬਹੁਤ ਨੁਕਸਾਨ ਇਨਸਾਨ ਨੂੰ ਚੁਕਾਉਣਾ ਪੈਂਦਾ ਹੈ ਜੀ। ਜਾਂ ਤਾਂ ਪੀਰਾਂ ਅੱਗੇ ਸੁੱਖ ਨਾ ਸੁੱਖੋ, ਜੇਕਰ ਸੁੱਖ ਲਈ ਹੈ ਤੇ ਉਹਨੂੰ ਪੂਰੀ ਕਰੋ। ਜਦ ਪੀਰ ਨੇ ਪੂਰੀ ਕੀਤਾ ਹੈ ਤੁਹਾਡੀ ਅਰਦਾਸ ਨੂੰ ਤਾਂ ਫਿਰ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਸੁੱਖਣਾ ਨੂੰ ਪੂਰਾ ਕੀਤਾ ਜਾਵੇ, ਵਰਨਾ ਜਦੋਂ ਕੰਮਾਂ ਕਾਰਾਂ ਦੇ ਵਿੱਚ ਫਿਰ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਣ ਤਾਂ ਬੈਠ ਕੇ ਸੋਚ ਵਿਚਾਰ ਕਰਨੀ ਕਿ ਕਿੱਥੇ ਸਾਡੇ ਤੋਂ ਗਲਤੀ ਹੋਈ ਹੈ ਜੀ। ਸੋ ਇਹ ਗਲਤੀਆਂ ਨੂੰ ਜਿੰਨੀ ਜਲਦੀ ਅਸੀਂ ਬਖਸ਼ਾ ਲਈਏ ਉਨਾ ਹੀ ਸਾਡੇ ਲਈ ਸਹੀ ਹੁੰਦਾ ਆ, ਵਰਨਾ ਨੁਕਸਾਨ ਤੇ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਨੇ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸਮਾਪਤ ਕਰਦੇ ਹਾਂ ਜੀ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਇੱਥੇ ਇੰਨੀ ਗੱਲ ਕਵਾਂਗੇ ਕਿ ਸੁੱਖਣਾ ਘੱਟ ਸੁੱਖਿਆ ਕਰੋ। ਜੇਕਰ ਸੁੱਖਣੀ ਹੈ ਤਾਂ ਇੱਕ ਮੂਹਰੇ ਹੀ ਬੈਠ ਕੇ ਅਰਦਾਸ ਕਰਨੀ, ਉਹਨਾਂ ਮੂਹਰੇ ਹੀ ਸੁੱਖਣੀ, ਥਾਂ ਥਾਂ ਸੁੱਖਣਾ ਨਹੀਂ ਸੁੱਖਣੀਆਂ ਚਾਹੀਦੀਆਂ। ਕਈ ਵਾਰੀ ਇਹ ਗੱਲਾਂ ਦਿਮਾਗ 'ਚੋਂ ਨਿਕਲ ਜਾਂਦੀਆਂ ਨੇ।